ਅਸੀਂ ਲਗਾਤਾਰ ਆਪਣੇ ਚੈਨਲ ਰਾਹੀਂ ਸਕੂਲਾਂ ਵੱਲੋਂ ਚਲਾਈ ਜਾ ਰਹੀ ਮਨਮਾਨੀ ਵਿਖਾ ਰਹੇ ਹਾਂ, ਜਿਸ ਵਿੱਚ ਸਕੂਲ ਦੀ ਹਦੂਦ ਦੇ ਬਾਹਰ ਦੀ ਥਾਂ ਨੂੰ ਆਪਣੀ ਮਰਜ਼ੀ ਨਾਲ ਇਸਤੇਮਾਲ ਕਰਦੇ ਹਨ। ਕਾਫੀ ਸਕੂਲ ਅਸੀਂ ਵਿਖਾ ਚੁੱਕੇ ਹਾਂ ਅਤੇ ਸਾਡੀ ਟੀਮ ਨੇ ਛੁੱਟੀ ਵਾਲੇ ਦਿਨ ਚੀਫ ਖਾਲਸਾ ਦੀਵਾਨ ਦੀ ਮੇਨ ਬ੍ਰਾਂਚ ਦੇ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਨੂੰ ਕਵਰ ਕੀਤਾ ਅਤੇ ਸਕੂਲ ਦੀ ਹਦੂਦ ਦੇ ਬਾਹਰ ਸਾਰਾ ਟਰੈਫਿਕ ਨਾਰਮਲ ਅਤੇ ਸੁਚਾਰੂ ਢੰਗ ਨਾਲ ਚੱਲਦਾ ਵੇਖਿਆ ਗਿਆ। ਜਲਦ ਹੀ ਖੁੱਲੇ ਸਕੂਲ ਦੀ ਛੁੱਟੀ ਵੇਲੇ ਦੀ ਕਵਰੇਜ ਵੀ ਵਿਖਾਵਾਂਗੇ, ਜਿੱਥੇ ਟਰੈਫਿਕ ਜਾਮ ਲੱਗਦੇ ਹਨ।
ਅਸੀਂ ਇਸ ਵੇਲੇ ਖੜ੍ਹੇ ਹਾਂ ਚੀਫ ਖਾਲਸਾ ਦੀਵਾਨ ਦੇ ਹੈੱਡਕੁਆਟਰ ਦੇ ਬਾਹਰ, ਜੋ ਕਿ ਜੀਟੀ ਰੋਡ ਦੇ ਉੱਪਰ ਬਣਿਆ ਹੋਇਆ ਹੈ। ਨਾਲ ਹੀ ਇਹਦੇ ਵਿੱਚ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਵੀ ਹੈ, ਜਿੱਥੇ ਕਿ ਛੁੱਟੀ ਵਾਲੇ ਦਿਨ ਜੋ ਮਾਹੌਲ ਹੈ ਤੁਸੀਂ ਵੇਖਦੇ ਪਏ ਹੋ, ਔਰ ਸਕੂਲ ਖੁੱਲ੍ਹਣ ਤੇ ਕੀ ਮਾਹੌਲ ਹੋਏਗਾ ਉਹ ਵੀ ਤੁਹਾਨੂੰ ਅਸੀਂ ਜ਼ਰੂਰ ਵਿਖਾਵਾਂਗੇ। ਟੋਟਲ ਸੜਕ ਜਿਹੜੀ ਹੈ ਜੈਮ ਹੋ ਜਾਂਦੀ ਹੈ, ਜਿਸ ਤਰ੍ਹਾਂ ਦਾ ਫ੍ਰੀ ਟਰੈਫਿਕ ਫਲੋ ਇਸ ਵੇਲੇ ਹੈ ਉਹ ਨਹੀਂ ਹੁੰਦਾ, ਔਰ ਖਾਸ ਕਰ ਜਿਹੜਾ ਇਹ ਸਰਵਿਸ ਲੇਨ ਦੇ ਵਿੱਚ ਅਸੀਂ ਖੜ੍ਹੇ ਹਾਂ, ਇਹ ਪੂਰੀ ਪੂਰੀ ਬਲੌਕਡ ਹੁੰਦੀ ਹੈ ਬੱਸਾਂ ਦੇ ਨਾਲ। ਸਟੂਡੈਂਟਸ ਆਪਣੇ ਵਹੀਕਲ ਵੀ ਲੈ ਕੇ ਆਉਂਦੇ ਆ, ਉਹ ਵੀ ਇੱਥੇ ਰੋਡ ਤੇ ਹੁੰਦੇ ਆ, ਸਟੂਡੈਂਟਸ ਰੋਡ ਤੇ ਹੁੰਦੇ ਆ, ਬੱਸਾਂ ਭਰ ਰਹੇ ਹੁੰਦੇ ਆ, ਔਰ ਜਿਸ ਹਿਸਾਬ ਨਾਲ ਇੱਥੇ ਟਰੈਫਿਕ ਜਾਮਸ ਲੱਗਦੇ ਆ ਉਹ ਵੀ ਬਹੁਤ ਜਲਦੀ ਅਸੀਂ ਤੁਹਾਨੂੰ ਦਿਖਾਵਾਂਗੇ। ਕਾਫੀ ਸਕੂਲਸ ਅਸੀਂ ਸ਼ਹਿਰ ਦੇ ਕਵਰ ਕਰਦੇ ਪਏ ਹਾਂ ਔਰ ਡਿਪਾਰਟਮੈਂਟਸ ਨੂੰ ਉਹ ਵੀਡੀਓਜ਼ ਜਾਂਦੇ ਪਏ ਹਨ ਕਿ ਐਕਸ਼ਨ ਹੋਣਾ ਚਾਹੀਦਾ ਹੈ, ਔਰ ਡਿਪਾਰਟਮੈਂਟਸ ਹੁਣ ਰੈਡੀ ਨੇ ਇਸ ਗੱਲ ਵਾਸਤੇ ਕਿ ਚਲਾਨਸ ਹੋਣਗੇ, ਗੱਡੀਆਂ ਇੰਪਾਊਂਡ ਹੋਣਗੀਆਂ ਔਰ ਕਿਤੇ ਨਾ ਕਿਤੇ ਪ੍ਰੋਪਰ ਵਾਰਨਿੰਗ ਜਿਹੜੀ ਹੈ ਉਹ ਵੀ ਦਿੱਤੀ ਜਾਵੇਗੀ। ਉਮੀਦ ਕਰਦੇ ਹਾਂ ਕਿ ਜਲਦ ਐਕਸ਼ਨ ਹੋਣ ਤਾਂ ਕਿ ਸਕੂਲ ਨੂੰ ਵੀ ਸਮਝ ਆਵੇ ਔਰ ਬੱਚੇ ਜਿਹੜੇ ਹੈਗੇ ਆ ਉਹ ਵੀ ਵਿਦਇਨ ਲਿਮਿਟਸ ਰਹਿਣ। ਆਪਣੇ ਸਹਿਯੋਗੀ ਸੁਨੀਲ ਕੁਮਾਰ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।